ਢਿੱਲੋਂ ਸਾਹਿਬ, ਜਿਹੜਾ ਦੋ ਹਜ਼ਾਰ ਚੌਵੀ, ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਦੋਂ ਬਾਕਸਿੰਗ ਡੇ ਆ, ਅ, ਜਿਹੜੀ ਨਾਰਥ ਅਮਰੀਕਾ 'ਚ ਮਨਾਇਆ ਜਾਂਦਾ ਜੀ, ਤੇ ਉਸ ਦਿਨ ਜਿਹੜੇ ਅ, ਛੱਬੀ ਨੂੰ ਹੀ ਸ਼ਾਇਦ ਅ, ਸਤੰਬਰ ਨੂੰ ਕਿ ਕਿੰਨੇ ਨੂੰ ਪੈਦਾ ਹੋਏ ਸੀਗੇ ਤੇ ਛੱਬੀ ਦਸੰਬਰ ਨੂੰ ਚਲੇ ਗਏ ਡਾਕਟਰ ਮਨਮੋਹਨ ਸਿੰਘ। ਇੱਕ ਵੱਖਰਾ ਅਧਿਆਇ ਲਿਖ ਗਿਆ ਜੀ, ਪੂਰੀ ਦੁਨੀਆ ਦੇ ਵਿੱਚ ਯਾਦ ਕੀਤਾ ਜਾਂ ਗਿਆਤ ਕੀਤਾ ਜਾਊਗਾ ਪੂਰੀ ਰਹਿੰਦੀ ਦੁਨੀਆ ਤੱਕ। ਆ ਡਾਕਟਰ ਮਨਮੋਹਨ ਸਿੰਘ ਦੇ ਅੰਤਮ ਅਰ- ਜਿਹੜੀ ਉਹਨਾਂ ਦੇ ਅੰਤਮ ਅਰਦਾਸ ਹੋਈ ਹੈ ਜੀ, ਕੌਣ ਕੌਣ ਪਹੁੰਚਿਆ ਉਹਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਇੱਕ ਵਾਰੀ ਆਪ ਆਪ ਕਿਹਾ ਸੀ ਭਾਰਤ ਦੇ ਬਾਰੇ ਕਿ ਮੈਂ ਇਸ ਦੇਸ਼ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ ਕਿਉਂਕਿ ਉੱਨੀ ਸੌ ਸੰਤਾਲੀ ਨੂੰ ਇੱਕ ਲਵਾਰਸ ਬੱਚਾ ਪਾਟੇ ਕੱਪੜਿਆਂ ਦੇ ਨਾਲ ਭਾਰਤ ਵਿੱਚ ਆਇਆ ਸੀ ਤੇ ਇਸ ਦੇਸ਼ ਦੇ ਲੋਕਾਂ ਨੇ ਉਹਨੂੰ ਪ੍ਰਧਾਨ ਮੰਤਰੀ ਬਣਾਇਆ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਸੀ, ਉਹਨਾਂ ਨੇ ਜਿਹੜੀ ਗੱਲ ਕਹੀ ਸੀ।
ਜੀ
ਪਰ ਮੇਰਾ ਮੰਨਣਾ ਹੈ ਕਿ ਜੇ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ ਤਾਂ ਉਹ ਪ੍ਰਧਾਨ ਮੰਤਰੀ ਆਪਣੀ ਲਿਆਕਤ, ਆਪਣੀ ਯੋਗਤਾ ਤੇ ਆਪਣੀ ਜਿਹੜੀ ਹੈ ਡਿਟਰਮੀਨੇਸ਼ਨ, ਉਹਦੀ ਵਜ੍ਹਾ ਕਾਰਨ ਬਣੇ ਸੀ।
ਹੂੰ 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 ਜੀ
ਪਹਿਲਾਂ ਵੀ ਆਪਾਂ ਜ਼ਿਕਰ ਕਰ ਚੁੱਕੇ ਹਾਂ ਕਿ doctor Manmohan Singh Reserve Bank of India, World Bank ਵਗੈਰਾ ਬੜੇ ਥਾਵਾਂ ਦੇ ਉੱਤੇ ਉਹਨਾਂ ਨੇ ਜਿਹੜੀ ਹੈ ਕੰਮ ਕੀਤਾ, ਨੌਕਰੀ ਕੀਤੀ।
ਜੀ
ਉਹਨਾਂ ਨੇ ਦੁਨੀ ਦੁਨੀਆ ਦੀਆਂ ਵੱਡੀਆਂ ਯੂਨੀਵਰਸਿਟੀਆਂ ਤੋਂ ਡੀ ਕੀਤੀ, ਮਾਸਟਰ ਡਿਗਰੀ ਕੀਤੀ। ਔਰ ਇੱਥੇ ਭਾਰਤ ਦੇ ਵਿੱਚ ਇੱਕ ਗੱਲ ਮਸ਼ਹੂਰ ਹੈ ਕਿ ਇੱਕ ਪ੍ਰਧਾਨ ਮੰਤਰੀ ਉਹ ਹੈ ਜਿਹਦੀ ਡਿਗਰੀ ਨਹੀਂ ਸੀ ਆਉਂਦੀ ਤੇ ਦੂਜਾ ਪ੍ਰਧਾਨ ਮੰਤਰੀ ਆ ਜਿਹਦੀਆਂ ਡਿਗਰੀਆਂ ਦੀ ਗਿਣਤੀ ਨਹੀਂ ਹੁੰਦੀ।
ਜੀ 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 ਹੂੰ ਹੂੰ
ਉਹਦੇ ਕੋਲ ਇੰਨੀਆਂ ਡਿਗਰੀਆਂ ਸੀ। ਔਰ ਇਹ ਜਦੋਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਰਹੇ, ਫਿਰ ਇਹ ਭਾਰਤ ਸਰਕਾਰ ਦੇ ਆਰਥਿਕ ਸਲਾਹਕਾਰ ਵੀ ਰਹੇ ਸੀ।
ਜੀ
ਉੱਨੀ ਸੌ ਇਕਾਨਵੇਂ ਦੇ ਵਿੱਚ ਰਾਜੀਵ ਗਾਂਧੀ ਦੀ ਮੌਤ ਤੋਂ ਬਾਅਦ ਕਾਂਗਰਸ ਪਾਰਟੀ ਇੱਕ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਉੱਭਰਦੀ ਹੈ।
ਹੂੰ ਹੂੰ
ਬਹੁਮਤ ਉਹਨਾਂ ਦੇ ਕੋਲ ਹੈ ਨਹੀਂ ਸੀ। ਉਸ ਵੇਲੇ ਭਾਰਤ ਦੀ ਹਾਲਤ ਬਹੁਤ ਹੀ ਖਸਤਾ ਸੀ।
ਜੀ
ਤੇਲ ਚਾਰ ਦਿਨਾਂ ਦਾ ਰਹਿ ਗਿਆ ਸੀ, ਰਿਜ਼ਰਵ ਜਿਹੜਾ ਹੈਗਾ ਦੋ ਹਫ਼ਤੇ ਦਾ ਰਹਿ ਗਿਆ ਸੀ।
ਹੂੰ
ਔਰ ਉਹ ਤੋਂ ਬਾਅਦ ਭਾਰਤ ਨੇ ਦੀਵਾਲੀਆ ਹੋ ਜਾਣਾ ਸੀ। ਸਾਰਾ ਸੋਨਾ ਜਿਹੜਾ ਹੈਗਾ ਉਹ ਜਹਾਜ਼ਾਂ 'ਚ ਭਰ ਕੇ ਇੰਗਲੈਂਡ ਭੇਜਤਾ ਸੀ, ਉਹ ਵਿਦੇਸ਼ਾਂ ਦੇ ਕੋਲੇ ਗਹਿਣੇ ਪਿਆ ਸੀ।
ਹੂੰ ਹੂੰ
ਇਹਨਾਂ ਹਾਲਾਤਾਂ ਦੇ ਵਿੱਚ ਮੁਲਕ ਨੂੰ ਚਲਾਇਆ ਕਿਵੇਂ ਜਾਵੇ, ਸੋਚਿਆ ਆ ਅਕਾਲੀ ਕਾਂਗਰਸ ਪਾਰਟੀ ਦੇ ਕੁਝ ਵੱਡੇ ਲੀਡਰਾਂ ਨੇ ਕਿ ਸਰਕਾਰ ਤਾਂ ਬਣਾਉਣ ਜਾ ਰਹੇ ਤੇ ਸੰਕਟ ਨੂੰ ਕਿਵੇਂ ਕੱਢਾਂਗੇ।
ਹੂੰ ਜੀ
ਫਿਰ ਨਜ਼ਰ ਪਾਈ ਕਿ ਭਾਰਤ ਦੇ ਵਿੱਚ ਇੱਕ ਬੰਦਾ ਅਜਿਹਾ ਹੈ, ਜੇ ਆਪਾਂ ਉਹਨੂੰ ਵਿੱਤ ਮੰਤਰੀ ਬਣਾ ਦਈਏ ਤਾਂ ਉਹ ਬੰਦਾ ਭਾਰਤ ਨੂੰ ਇਸ ਜਿੱਲਣ ਦੇ ਵਿੱਚੋਂ ਕੱਢ ਸਕਦਾ।
ਹੂੰ ਹੂੰ
ਤੇ ਫਿਰ ਡਾਕਟਰ ਮਨਮੋਹਨ ਸਿੰਘ ਦਾ ਗੁਣਾ ਪਿਆ।
ਜੀ
ਈਸੀ ਅਲੈਗਜ਼ੈਂਡਰ, ਜਿਹੜੇ ਉਸ ਵੇਲੇ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਸਾਡੇ ਪ੍ਰਾਈਮ ਮਿਨਿਸਟਰ ਦੇ, ਉਹਨਾਂ ਨੂੰ ਭੇਜਿਆ ਗਿਆ ਤੇ ਉਚੇਚੇ ਸਵੇਰੇ ਪੰਜ ਵਜੇ ਉਹ ਗਏ ਤੇ ਉਹਨਾਂ ਨੇ ਜਾ ਕੇ ਕਿਹਾ, ਜੀ ਤਿਆਰ ਹੋ ਕੇ ਆਓ, ਅੱਜ ਤੁਹਾਨੂੰ ਵਿੱਤ ਮੰਤਰੀ ਬਣਾਉਣੇ।
ਹੂੰ ਹੂੰ ਜੀ
ਡਾਕਟਰ ਮਨਮੋਹਨ ਸਿੰਘ ਨੂੰ ਇਸ ਗੱਲ ਦਾ ਮਤਲਬ ਉਹਨਾਂ ਨੂੰ ਲੱਗਾ ਵੀ ਕਿ ਮਜ਼ਾਕ ਆ, ਵੀ ਸ਼ਾਇਦ ਕੋਈ ਸੁਪਨਾ ਨਾ ਆਇਆ ਹੋਵੇ।
ਹੂੰ ਹੂੰ
ਉਹ ਤਿਆਰ ਨਹੀਂ ਸੀ ਹੋਏ। ਮੌਕੇ ਤੇ ਮੌਕੇ ਜੋ ਆਇਆ ਕਿ ਸਹੁੰ ਚੁੱਕੋ, ਤੇ ਫਿਰ ਉਹ ਸਹੁੰ ਚੁੱਕਣ ਵਾਸਤੇ ਗਏ ਸੀ।
ਜੀ
ਔਰ ਥੋੜੇ ਸਮੇਂ ਦੇ ਵਿੱਚ ਉਹਨਾਂ ਦੀ ਲਿਆਕਤ ਨੇ ਦੇਸ਼ ਨੂੰ ਜਿੱਥੇ ਲੈ ਕੇ ਖੜਾ ਕਰਤਾ, ਉਹਦੀ ਮੈਂ ਸਭ ਤੋਂ ਵੱਡੀ ਮਿਸਾਲ ਉਦੋਂ ਦੇਊਂਗਾ ਜਦੋਂ ਸਾਰੀ ਦੁਨੀਆ ਦੇ ਵਿੱਚ ਰਿਸੈਸ਼ਨ ਆਇਆ ਸੀ, ਭਾਰਤ ਉਸ ਰਿਸੈਸ਼ਨ ਤੋਂ ਬਚ ਗਿਆ ਸੀ।
ਹੂੰ ਜੀ।
ਕੋਵਿਡ ਉੱਨੀ ਵਰਗਾ ਜਦੋਂ ਸੰਕਟ ਆਇਆ, ਉਸ ਸੰਕਟ ਦੇ ਦੌਰਾਨ ਸਾਰੀ ਦੁਨੀਆ ਦਾ ਦਿਵਾਲਾ ਨਿਕਲ ਗਿਆ ਸੀ, ਲੇਕਿਨ ਭਾਰਤ ਫੇਰ ਵੀ ਉਸ ਆਰਥਿਕ ਬੋਝ ਨੂੰ ਝੱਲ ਗਿਆ ਸੀ।
ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਬੋਲਦੇ ਬਹੁਤ ਘੱਟ ਹੁੰਦੇ ਸੀ, ਕੰਮ ਜ਼ਿਆਦਾ ਕਰਦੇ ਹੁੰਦੇ ਸੀ।
ਹੂੰ ਜੀ।
ਤੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਉਹਨਾਂ ਤੇ ਇਹ ਇਲਜ਼ਾਮ ਲਾਤਾ ਸੀ ਕਿ ਇਹਦਾ ਮੋਨੀ ਬਾਬਾ ਹੈ, ਇਹ ਬੋਲਦਾ ਨਹੀਂ।
ਹੂੰ ਹੂੰ ਜੀ।
ਔਰ ਫਿਰ ਉਹਨਾਂ ਨੇ ਕਿਹਾ ਸੀ ਕਿ ਇਤਿਹਾਸ ਮੇਰਾ ਫੈਸਲਾ ਕਰੂ ਕਿ ਮੈਂ ਠੀਕ ਸੀ ਕਿ ਗਲਤ ਸੀ, ਮੈਂ ਚੰਗਾ ਸੀ ਜਾਂ ਮੈਂ ਮਾੜਾ ਸੀ, ਉਹ ਇਤਿਹਾਸ ਫੈਸਲਾ ਕਰੂ।
ਹੂੰ ਹੂੰ
ਤੇ ਅੱਜ ਜਦੋਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਵਾਕਈ ਇਤਿਹਾਸ ਨੇ ਉਹਨਾਂ ਦਾ ਫੈਸਲਾ ਕਰ ਦਿੱਤਾ ਹੈ ਕਿ ਉਹਦੀ ਉਹਦਾ ਕੋਈ ਸਾਨੀ ਨਹੀਂ ਸੀ।
ਹੂੰ
ਹਾਲਾਂਕਿ ਭਾਰਤ ਸਰਕਾਰ ਨੇ ਆਪਣੀ ਜਿਹੜੀ ਰਾਜਸੀ ਵਿਤਕਰੇਬਾਜ਼ੀ ਹੈ ਉਹਦਾ ਸ਼ਿਕਾਰ ਹੁੰਦਿਆਂ ਹੋਇਆ ਉਹਨਾਂ ਦਾ ਦਾਹ ਸੰਸਕਾਰ ਵੀ ਉਸ ਜਗ੍ਹਾ ਤੇ ਨਹੀਂ ਹੋਣ ਦਿੱਤਾ ਜਿੱਥੇ ਬਾਕੀ ਪ੍ਰਧਾਨ ਮੰਤਰੀਆਂ ਦਾ, ਸਾਬਕਾ ਪ੍ਰਧਾਨ ਮੰਤਰੀਆਂ ਦਾ ਹੁੰਦਾ ਰਿਹਾ।
ਜੀ।
ਇੱਕ ਆਮ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਸ਼ਮਸ਼ਾਨ ਘਾਟ, ਨਿਗਮਬੋਧ ਘਾਟ, ਜਿੱਥੇ ਕੋਈ ਵੀ ਕਿਸੇ ਦਾ ਜਾ ਕੇ ਸੰਸਕਾਰ ਕਰਦੇ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਹੂੰ ਹੂੰ
ਲੇਕਿਨ ਜਦੋਂ ਅਹਿਸਾਸ ਹੋਇਆ ਕਿ ਕੰਮ ਗਲਤ ਹੋ ਗਿਆ ਤੇ ਹੁਣ ਉਹਨਾਂ ਦੇ ਪਿੱਛੇ ਪਿੱਛੇ ਫਿਰਦੇ ਆ, ਲਓ ਜੀ ਨਿਗਮਬੋਧ ਤੁਹਾਡਾ ਨਿਗਮਬੋਧ ਘਾਟ ਤੇ ਸੰਸਕਾਰ ਕੀਤਾ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਕੋਈ ਸਮਾਰਕ ਬਣਾਉਣਾ ਹੈ। ਉਹ ਪੰਡਿਤ ਨਹਿਰੂ ਹੈ, ਇੰਦਰਾ ਗਾਂਧੀ ਹੈ ਜਾਂ ਰਾਜੀਵ ਗਾਂਧੀ, ਸੰਜੇ ਗਾਂਧੀ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ ਉਹਦੇ ਨਾਲ ਕੋਈ ਜ਼ਮੀਨ ਦੇਣੀ ਹੈ ਜਾਂ ਕਿਤੇ ਹੈ।
ਹੂੰ ਹੂੰ ਹੂੰ
ਲੇਕਿਨ ਪਰਿਵਾਰ ਨਿਸ਼ਚਿੰਤ ਉਹ ਆਪਣੀ ਆਪਣੀ ਜਿਹੜੀ ਹੈਗੀ ਹੈ ਚਾਲੇ ਚੱਲ ਰਿਹਾ, ਖੂਹ ਦਾ ਭਾਣਾ ਮੰਨ ਕੇ ਉਹ ਆਪਣੀ ਗੱਲ ਕਰ ਰਹੇ।
ਜੀ।
ਕੱਲ ਉਹਨਾਂ ਦੀ ਅੰਤਮ ਅਰਦਾਸ ਸੀ। ਅੰਤਮ ਅਰਦਾਸ ਦੇ ਮੌਕੇ ਦੇ ਉੱਤੇ ਪਹਿਲਾਂ ਜਿਹੜੀ ਹੈਗੀ ਹੈ ਭੋਗ ਪਾਏ ਗਏ ਉਹਨਾਂ ਦੇ ਘਰ ਅਖੰਡ ਪਾਠ ਸਾਹਿਬ ਦੇ, ਮੋਤੀ ਲਾਲ ਮਾਰਗ ਦੇ ਉੱਤੇ ਉਹਨਾਂ ਦਾ ਘਰ ਹੈ।
ਹੂੰ ਹੂੰ
ਉੱਥੇ ਵੱਡੇ ਲੀਡਰ ਗਏ ਕਾਂਗਰਸ ਪਾਰਟੀ ਦੇ, ਮੱਲਿਕਾਰਜੁਨ ਖੜਗੇ ਪ੍ਰੈਜ਼ੀਡੈਂਟ ਗਏ, ਸਾਬਕਾ ਪ੍ਰੈਜ਼ੀਡੈਂਟ ਸੋਨੀਆ ਗਾਂਧੀ ਗਈ, ਹੋਰ ਲੋਕ ਵੀ ਗਏ। ਔਰ ਉੱਥੇ ਜਿਹੜਾ ਹੈਗਾ ਭੋਗ ਪਾਉਣ ਉਪਰੰਤ ਜਿਹੜਾ ਕੀਰਤਨ ਕੀਤਾ, ਬੜੀ ਕਮਾਲ ਦੀ ਗੱਲ ਦੇਖੋ ਤੁਸੀਂ, ਜਿਹੜਾ ਕੀਰਤਨ ਕੀਤਾ, ਕੀਰਤਨ ਡਾਕਟਰ ਮਨਮੋਹਨ ਸਿੰਘ ਦੀ ਮਿਸਿਸ ਗੁਰਸ਼ਰਨ ਕੌਰ ਤੇ ਉਹਨਾਂ ਦੀਆਂ ਬੱਚੀਆਂ ਨੇ ਕੀਤਾ।
ਹੂੰ ਹੂੰ ਜੀ। ਜੀ ਵਾਹ ਜੀ ਵਾਹ।
ਔਰ ਉਸ ਕੀਰਤਨ ਦੇ ਵਿੱਚ ਹਾਰਮੋਨੀਅਮ ਆਪ ਵਜਾ ਰਹੀ ਹੈ ਗੁਰਸ਼ਰਨ ਕੌਰ, ਕੀਰਤਨ ਵੀ ਕਰ ਰਹੇ ਹੈ ਤੇ ਨਾਲ ਉਹਨਾਂ ਨੇ ਜਿਹੜਾ ਸ਼ਬਦ ਗਾਇਆ, ਸ਼ਬਦ ਉਹ ਗਾਇਆ ਜਿਹੜਾ ਮਨਮੋਹਨ ਸਿੰਘ ਅਕਸਰ ਗੁਣਗੁਣਾਉਂਦੇ ਹੁੰਦੇ ਸੀ ਜਾਂ ਜਿਹਨੂੰ ਉਹ ਸਭ ਤੋਂ ਵੱਧ ਪਸੰਦ ਕਰਦੇ ਸੀ।
ਹੂੰ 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 ਜੀ।
ਸੋਨੀਆ ਗਾਂਧੀ ਨੇ ਉੱਥੇ ਆਪਣੇ ਮਤਲਬ ਜਿਹੜਾ ਜਜ਼ਬਾਤਾਂ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਮੇਰਾ ਇੱਕ ਬਹੁਤ ਵਧੀਆ ਦੋਸਤ, ਸਾਡਾ ਇੱਕ ਬਹੁਤ ਵਧੀਆ ਪਾਰਟੀ ਦਾ ਵਰਕਰ, ਇੱਕ ਅਜਿਹਾ ਬੰਦਾ ਸਾਨੂੰ ਵਿਛੋੜਾ ਦੇ ਗਿਆ ਜਿਹਦੀ ਬੜੀ ਲੋੜ ਸੀ ਔਰ ਇਹਨਾਂ ਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ।
ਹੂੰ ਜੀ। ਹੂੰ ਹੂੰ
ਫਿਰ ਜਿਹੜਾ ਹੈਗਾ ਜੀ ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਗਈ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਦੇਖੋ ਕਿ ਜੋ ਲੋਕ ਗਏ, ਉਹ ਲੋਕ ਆਪਣੇ ਆਪਣੇ ਫੀਲਡ ਦੇ ਵਿੱਚ ਉਹਨਾਂ ਦੇ ਬਹੁਤ ਵੱਡੇ ਨਾਂ ਹੈ।
ਹੂੰ ਹੂੰ ਜੀ।
ਪੋਲੀਟੀਕਲ ਪਾਰਟੀਆਂ ਦੇ ਵੱਡੇ ਲੋਕ ਗਏ, ਪਾਰਲੀਮੈਂਟ ਦੇ ਮੈਂਬਰ ਗਏ, ਰਾਜਾਂ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਗਏ।
ਹੂੰ ਹੂੰ
ਰਕਾਬਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਜਿਹੜੇ ਲੋਕ ਉੱਥੇ ਸ਼ਾਮਲ ਹੋਏ ਹੈ, ਉਹਨਾਂ ਦੇ ਵਿੱਚ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ, ਰਾਜ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਨੀਤੀ ਆਯੋਗ ਦੇ ਸਾਬਕਾ ਉਪ ਚੇਅਰਮੈਨ ਮੋਨਟੇਕ ਸਿੰਘ ਆਹਲੂਵਾਲੀਆ, ਕਾਂਗਰਸ ਪਾਰਟੀ ਦੇ ਬਹੁਤ ਵੱਡੇ ਵੱਡੇ ਲੀਡਰ ਮਨਜਿੰਦਰ ਸਿੰਘ ਸਿਰਸਾ, ਮਹਾਰਾਣੀ ਪ੍ਰਨੀਤ ਕੌਰ, ਸਲਮਾਨ ਖੁਰਸ਼ੀਦ, ਬਹੁਤ ਸਾਰੇ ਲੋਕ ਗਏ।
ਹੂੰ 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 ਜੀ। ਹੂੰ ਹੂੰ ਜੀ
ਸਾਬਕਾ ਉਪ ਰਾਸ਼ਟਰਪਤੀ ਜਿਹੜੇ ਹੈਗੇ ਹਾਮਿਦ ਅੰਸਾਰੀ ਸਾਹਿਬ, ਉਹ ਵੀ ਗਏ ਉੱਥੇ।
ਹੂੰ ਹੂੰ
ਔਰ ਉੱਥੇ ਜਿਹੜੇ ਹੈਗੇ ਹੈ ਹਰਸਿਮਰਤ ਕੌਰ ਬਾਦਲ ਨੇ ਜਿਹੜੀ ਗੱਲ ਕਹੀ, ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਉਹਨਾਂ ਦੇ ਪਰਿਵਾਰ ਦਾ ਜਿਹੜਾ ਹੈਗਾ ਪਿਛੋਕੜ ਕੀ ਹੈ।
ਜੀ ਜੀ
ਹਰਸਿਮਰਤ ਕੌਰ ਬਾਦਲ ਨੇ ਆਪਣੀਆਂ ਯਾਦਾਂ ਸਾਂਝੀਆਂ ਕਰਦਿਆਂ ਲਿਖਿਆ ਹੈ, ਉਹ ਕਹਿੰਦੀ ਵੀ ਜਦੋਂ ਹਰਿਆਣੇ ਦੀ ਗੁਰਦੁਆਰਾ ਵੱਖਰੀ ਗੁਰਦੁਆਰਾ ਕਮੇਟੀ ਬਣਾਈ ਜਾ ਰਹੀ ਸੀ, ਉਹਦੇ ਵਿਰੋਧ ਦੇ ਵਿੱਚ ਅਸੀਂ ਮਤਲਬ ਡਾਕਟਰ ਮਨਮੋਹਨ ਸਿੰਘ ਨੂੰ ਬੇਨਤੀ ਕਰਨ ਵਾਸਤੇ ਗਏ ਸੀ।
ਹੂੰ ਹੂੰ ਜੀ
ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਸੀ ਨਾਲ, ਕਹਿੰਦੀ ਮੈਂ ਸੀ।
ਹੂੰ
ਤੇ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਜਾ ਕੇ ਗੱਲ ਕਹਿ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਜਾ ਰਿਹਾ ਹੈ ਔਰ ਇਹ ਸਿੱਖ ਪੰਥ ਦਾ ਵੱਡਾ ਨੁਕਸਾਨ ਆ।
ਜੀ
ਹਾਲਾਂਕਿ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਕਾਰਨ ਹੋਰ ਵੀ ਬਹੁਤ ਸਾਰੇ ਸੀ, ਜਿਹੜੀ ਸਾਡੀ ਆਪਣੀ ਮਿਸਮੈਨੇਜਮੈਂਟ ਸੀ, ਆਪਾਂ ਹਰਿਆਣੇ ਦੇ ਸਿੱਖਾਂ ਨੂੰ ਨਜ਼ਰਅੰਦਾਜ਼ ਕੀਤਾ, ਉਹ ਵੀ ਇੱਕ ਕਾਰਨ ਸੀਗਾ।
ਹੂੰ ਹੂੰ
ਪਰ ਇਹਨਾਂ ਨੇ ਉਹਨੂੰ ਕਿਉਂਕਿ ਕੇਸ ਇਸ ਇਸ ਤਰ੍ਹਾਂ ਬਣਾਇਆ ਵੀ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ, ਤੇ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਨਹੀਂ, ਅਜਿਹਾ ਨਹੀਂ ਹੋ ਸਕਦਾ, ਮੈਂ ਜਾਣਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਬਣੀ ਹੈ।
ਜੀ
ਤੇ ਉਹਨਾਂ ਨੇ ਉਸ ਵੇਲੇ ਦੱਸਿਆ ਸੀ ਕਿ ਮੇਰੇ ਪਿਤਾ ਜੀ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਵਾਉਣ ਦੇ ਲਈ ਜਿਹੜਾ ਮੋਰਚਾ ਲੱਗਿਆ ਸੀ ਉਹਦੇ ਵਿੱਚ ਸਜ਼ਾ ਕੱਟੀ ਸੀ ਡਾਕਟਰ ਮਨਮੋਹਨ ਸਿੰਘ ਦੇ ਬਾਪ ਨੇ।
ਹੂੰ ਜੀ ਹੂੰ ਜੀ
ਔਰ ਇੱਕ ਵੱਖਰੀ ਗੱਲ ਦਾ ਪਤਾ ਲੱਗਿਆ ਕਿ doctor Manmohan Singh All India All India Sikh Students Federation ਦੇ ਮੈਂਬਰ ਵੀ ਹੁੰਦੇ ਸੀ, ਉਹਦੇ ਵਾਸਤੇ ਕੰਮ ਵੀ ਕਰਦੇ ਰਹੇ ਸੀ।
ਹੂੰ ਜੀ
ਔਰ ਇਹਦੇ 'ਚ ਜਿਹੜੀ ਹੈਗੀ ਹੈ ਇਹਦਾ ਇਹਦਾ ਇਨਕਸ਼ਾਫ ਕੀਤਾ ਹੈ ਗਿਆਨੀ ਰਘਵੀਰ ਸਿੰਘ ਹੋਰਾਂ ਨੇ।
ਜੀ
ਗਿਆਨੀ ਰਘਵੀਰ ਸਿੰਘ ਹੋਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹ ਗਏ ਤਾਂ ਉੱਥੇ ਨਹੀਂ, ਲੇਕਿਨ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਇੱਕ ਵੀਡੀਓ ਬਣਾ ਕੇ ਜਿਹੜੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ।
ਹੂੰ ਜੀ
ਜੱਦੀ ਸਾਹਿਬ, ਉਹਨਾਂ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਨੇ ਪੱਗ ਦਾ ਮਾਣ ਰੱਖਿਆ, ਪੱਗ ਦਾ ਸਨਮਾਨ ਵਧਾਇਆ।
ਹੂੰ ਜੀ
ਔਰ ਇਹ ਗੱਲ ਮੰਨਣੀ ਪਊ ਆਪਾਂ ਨੂੰ ਕਿ ਦੁਨੀਆ ਦੇ ਵਿੱਚ ਪਹਿਲਾਂ ਸਾਨੂੰ ਪੱਗਾਂ ਵਾਲਿਆਂ ਨੂੰ ਵੀ ਮੁਸਲਮਾਨ ਸਮਝਿਆ ਜਾਂਦਾ ਸੀ, ਕਿਉਂਕਿ ਮੁਸਲਮਾਨਾਂ ਦੇ ਸਿਰਾਂ ਦੇ ਉੱਤੇ ਪੱਗਾਂ ਹੁੰਦੀਆਂ।
ਜੀ ਹੂੰ
ਜਿਸ ਵੇਲੇ ਟਵਿਨ ਟਾਵਰ ਦੇ ਉੱਤੇ ਅਟੈਕ ਹੋਇਆ ਔਰ ਉਹ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਵਿਦੇਸ਼ਾਂ 'ਚ ਟਾਰਗੇਟ ਕੀਤਾ ਜਾਂਦਾ ਸੀ ਲੇਦਾ ਲਾਦੇਨ ਦੀ ਵਜ੍ਹਾ ਕਾਰਨ, ਕਿਉਂਕਿ ਲਾਦੇਨ ਦੇ ਵੀ ਪੱਗ ਹੁੰਦੀ ਸੀ।
ਹੂੰ ਜੀ ਜੀ
ਤੇ ਸਾਡੇ ਆਪਣੇ ਭਾਈਚਾਰੇ ਦੇ ਵੀ ਕਈ ਸਾਰੇ ਲੋਕ ਉਹਨਾਂ ਹਮਲਿਆਂ ਦਾ ਸ਼ਿਕਾਰ ਹੋਏ ਸੀ।
ਹੂੰ
ਤੇ ਫਿਰ ਉਸ ਵੇਲੇ ਇਹ ਹੈ ਕਿ ਇਹਨਾਂ ਦੀ ਹੁਣ ਸ਼ਨਾਖਤ ਦਾ ਕਿਵੇਂ ਕੀਤਾ ਜਾਵੇ।
ਹੂੰ
ਜਿਹੜੇ ਸਾਡੇ ਵੱਡੇ ਵੱਡੇ ਜਿਹੜੇ ਲੋਕ ਹੈ ਉੱਚੇ ਅਹੁਦਿਆਂ ਤੇ ਬੈਠੇ ਹੋਏ ਵੱਖ-ਵੱਖ ਦੇਸ਼ਾਂ 'ਚ, ਉਹਨਾਂ ਨੂੰ ਫਿਕਰ ਪਿਆ ਵੀ ਆਪਾਂ ਕਿਵੇਂ ਕਰੀਏ।
ਹੂੰ
ਔਰ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਦੱਸਿਆ ਵੀ ਆਹ ਹੈ, ਕਹਿੰਦੇ ਵੀ ਉਸ ਵੇਲੇ ਅਮਰੀਕੀ ਰਾਸ਼ਟਰਪਤੀ ਨੇ ਆਪਦੇ ਘਰੇ ਇੱਕ ਫੰਕਸ਼ਨ ਵੀ ਕੀਤਾ, ਸਰਦਾਰਾਂ ਨੂੰ ਬੁਲਾਇਆ, ਉਥੋਂ ਇਹ ਮਤਲਬ ਜਿਹੜੀ ਹੈ ਉਹਨਾਂ ਦੀ ਸ਼ਨਾਖਤ ਕਹੀ ਕਿ ਵੱਖਰੀ ਕਿਸਮ ਦੇ ਲੋਕ ਹੈ।
ਹੂੰ
ਪਰ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਜਿਹੜੀ ਦਸਤਾਰ ਦੀ ਮਹਿਮਾ ਵਧੀ ਹੈ, ਇਹ ਪਤਾ ਲੱਗਿਆ ਕਿ ਦਸਤਾਰ ਬੰਨਣ ਵਾਲੇ ਜਿਹੜੀ ਇੱਕ ਵਿਸ਼ੇਸ਼ ਕਿਸਮ ਦੀ ਦਸਤਾਰ ਬੰਨ੍ਹਦੇ ਆ, ਇਹ ਸਿੱਖ ਬੰਨ੍ਹਦੇ ਹੈ।
ਹੂੰ ਹੂੰ
ਉਹ ਡਾਕਟਰ ਮਨਮੋਹਨ ਸਿੰਘ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤੇ ਆਰਥਿਕਤਾ ਦੇ ਖੇਤਰ ਦੇ ਵਿੱਚ ਜਿਹੜਾ ਉਹਨਾਂ ਦਾ ਸਥਾਨ ਸੀ, ਲੋਕਾਂ ਨੂੰ ਉਹ ਪਤਾ ਲੱਗਿਆ।
ਜੀ। ਹੂੰ ਹੂੰ
ਤਾਂ ਵੀ ਸੋ ਮੈਂ ਧੰਨਵਾਦ ਵੀ ਕਰਦਾ ਭਾਈ ਰਘਵੀਰ ਸਿੰਘ ਹੋਣਾਂ ਦਾ, ਗਿਆਨੀ ਜੀ ਦਾ, ਕਿ ਉਹਨਾਂ ਨੇ ਇਹ ਗੱਲ ਦੱਸ ਕੇ ਸਾਡੇ ਵੀ ਗਿਆਨ ਦੇ ਵਿੱਚ ਵਾਧਾ ਕੀਤਾ ਬਹੁਤ ਸਾਰਾ ਕੁਝ ਕਰਕੇ ਕਿ ਉਹ All India Sikh Students Federation ਦੇ ਲਈ ਵੀ ਕੰਮ ਕਰਦੇ ਰਹੇ।
ਹੂੰ
ਸੋ ਅਜਿਹੀ ਸ਼ਖਸੀਅਤ ਹੈ ਜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ।
ਜੀ।
ਵੱਡੇ ਲੀਡਰ ਜਿਹੜੇ ਹੈਗੇ ਆ, ਉਹਨਾਂ ਨੇ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਛੋਟੇ ਤੋਂ ਛੋਟੇ ਲੋਕਾਂ ਨੇ ਵੀ ਯਾਦ ਕੀਤਾ, ਦੁਨੀਆ ਦੇ ਵਿੱਚ ਸਿੱਖ ਕਿਤੇ ਵੀ ਬੈਠੇ ਆ ਉੱਥੇ ਵੀ।
ਜੀ।
ਪਰ ਮੈਂ ਅੱਜ ਇੱਕ ਤੁਹਾਡੇ ਨਾਲ ਇੱਕ ਹੋਰ ਯਾਦ ਸਾਂਝੀ ਕਰਦਾ ਕਿ ਡਾਕਟਰ ਮਨਮੋਹਨ ਸਿੰਘ ਉੱਤੇ ਜਦੋਂ ਬਹੁਤ ਵੱਡੀ ਮੁਸੀਬਤ ਪਈ ਸੀ, ਉਹਨਾਂ ਦੀ ਕੁਰਸੀ ਡਾਮਾਡੋਲ ਹੋ ਗਈ ਸੀ ਤੇ ਕਲੀਅਰ ਹੋ ਗਿਆ ਸੀ ਕਿ ਉਹਨਾਂ ਦੀ ਕੁਰਸੀ ਜਾ ਰਹੀ ਹੈ।
ਹੂੰ ਹੂੰ ਜੀ। ਹੂੰ ਹੂੰ
ਉਸ ਵੇਲੇ ਅਮਰੀਕਾ ਦੇ ਨਾਲ ਜਿਹੜਾ ਸਿਵਲ ਪਰਮਾਣੂ ਸਮਝੌਤਾ ਕੀਤਾ ਸੀ, ਉਹਦਾ ਵਿਰੋਧ ਬਹੁਤ ਜ਼ਿਆਦਾ ਹੋਇਆ ਸੀ।
ਜੀ। ਹੂੰ ਹੂੰ
ਉਹਨਾਂ ਦੇ ਆਪਣੇ ਜਿਹੜੇ ਯੂਪੀਏ ਦੇ ਹਿੱਸੇਦਾਰ ਸੀ ਖੱਬੇ ਪੱਖੀ ਲੀਡਰ, ਕਿਉਂਕਿ ਅਮਰੀਕਨ ਨੀਤੀਆਂ ਨੂੰ ਉਹ ਚੰਗਾ ਨਹੀਂ ਸਮਝਦੇ, ਉਹ ਮਹਿਸੂਸ ਕਰਦੇ ਸੀ ਕਿ ਅਮਰੀਕਾ ਦੇ ਅਸੀਂ ਥੱਲੇ ਲੱਗ ਰਹੇ ਹਾਂ, ਉਹਨਾਂ ਨੇ ਵਿਰੋਧ ਕੀਤਾ ਸੀ ਕਿ ਸਮਝੌਤਾ ਨਹੀਂ ਹੋਣਾ ਚਾਹੀਦਾ।
ਜੀ। ਜੀ।
ਈਵਨ ਸੋਨੀਆ ਗਾਂਧੀ ਨੇ ਵੀ ਡਾਕਟਰ ਸਾਹਿਬ ਨੂੰ ਕਹਿਤਾ ਸੀ ਜੀ ਆਪਾਂ ਰਹਿਣ ਦਿਓ, ਨਾ ਹੀ ਕਰੋ, ਇਹ ਆਪਣੇ ਗੱਠਜੋੜ ਟੁੱਟਦਾ। ਤੇ ਮਨਮੋਹਨ ਸਿੰਘ ਨੇ ਕਹਿਤਾ ਸੀ ਜੀ ਇਸ ਦੇਸ਼ ਨੂੰ ਬਚਾਉਣਾ, ਇਹਦੀ ਡਿਵੈਲਪਮੈਂਟ ਕਰਾਉਣੀ ਹੈ ਤਾਂ ਕੌਮਾਂਤਰੀ ਭਾਈਚਾਰੇ ਦੇ ਵਿੱਚ ਸਾਨੂੰ ਲੈਣ ਦੇਣ ਕਰਨਾ ਪੈਣਾ।
ਹੂੰ ਹੂੰ
ਮੈਂ ਮਹਿਸੂਸ ਕਰਦਾ ਕਿ ਸਮਝੌਤਾ ਕਰਨੇ ਪੈਣੇ ਔਰ ਮੈਂ ਕਰੂੰਗਾ, ਜੇ ਕੁਰਸੀ ਜਾਂਦੀ ਹੈ ਤਾਂ ਜਾਣ ਦਿਓ, ਵੇਖੀ ਜਾਊ।
ਜੀ। ਹੂੰ ਹੂੰ
ਫਿਰ ਇੱਕ ਉਹਨਾਂ ਦੇ ਖਿਲਾਫ ਬੇਵਸਾਹੀ ਦਾ ਮਤਾ ਆਇਆ ਤੇ ਜਦੋਂ ਬੇਵਸਾਹੀ ਵਸਾਹੀ ਦਾ ਮਤਾ ਆਇਆ ਤੇ ਕੈਲਕੂਲੇਸ਼ਨ ਕੀਤੀ, ਪਤਾ ਲੱਗ ਗਿਆ ਕਿ ਸਰਕਾਰ ਬਚ ਨਹੀਂ ਸਕਦੀ, ਸਰਕਾਰ ਜਾਊਗੀ।
ਹੂੰ
ਉਸ ਵੇਲੇ ਕੁਝ ਲੋਕਾਂ ਨੇ ਅਕਾਲੀ ਦਲ ਨੂੰ ਬੇਨਤੀ ਕੀਤੀ ਸੀ ਕਿ ਅਕਾਲੀ ਦਲ ਨੂੰ ਇਹ ਸੋਚ ਕੇ ਕਿ ਪਹਿਲੀ ਵਾਰੀ ਕੋਈ ਸਿੱਖ ਪ੍ਰਧਾਨ ਮੰਤਰੀ ਬਣਿਆ ਇਸ ਦੇਸ਼ ਦਾ, ਉਹਦੀ ਕੁਰਸੀ ਖਤਰੇ ਤੇ, ਉਹਨੂੰ ਬਚਾਇਆ ਜਾਵੇ, ਆਪਾਂ ਵੋਟ ਉਹਦੇ ਹੱਕ ਵਿੱਚ ਪਾਈਏ।
ਜੀ।
ਲੇਕਿਨ ਅਕਾਲੀ ਦਲ ਨੇ ਇਨਕਾਰ ਕਰਤਾ ਸੀ ਕਿ ਨਹੀਂ, ਅਸੀਂ ਐਨਡੀਏ ਦੇ ਭਾਈਵਾਲ ਆ ਤੇ ਐਨਡੀਏ ਦੇ ਨਾਲ ਹੀ ਅਸੀਂ ਵੋਟ ਪਾਵਾਂਗੇ।
ਹੂੰ ਹੂੰ
ਉਹਨਾਂ ਨੇ ਉਸ ਵੇਲੇ ਵੋਟ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਪਈ ਸੀ।
ਜੀ।
ਲੇਕਿਨ ਇੱਕ ਸੁਖਦੇਵ ਸਿੰਘ ਲਿਬੜਾ, ਜਿਹੜੇ ਮੇਰੇ ਖਿਆਲ ਮੁਤਾਬਕ ਉਹ ਦਲਿਤ ਭਾਈਚਾਰੇ ਦੇ ਵਿੱਚੋਂ ਆਉਂਦੇ ਆ, ਰੰਗਰੇਟੇ ਗੁਰਕੇ ਬੇਟੇ ਉਸ ਭਾਈਚਾਰੇ ਚੋਂ ਆਉਂਦੇ ਆ, ਔਰ ਉਸ ਵੇਲੇ ਜਿਹੜੀ ਹੈਗੀ ਡਾਕਟਰ ਮਨਮੋਹਨ ਸਿੰਘ ਦੀ ਕੁਰਸੀ ਬਚਾਉਣ ਦੇ ਵਿੱਚ ਉਹਨਾਂ ਦਾ ਸਭ ਤੋਂ ਵੱਡਾ ਰੋਲ ਸੀ।
ਹੂੰ ਹੂੰ ਜੀ। ਹੂੰ ਹੂੰ
ਉਹਨਾਂ ਨੇ ਇਹ ਕਹਿ ਕੇ ਅਕਾਲੀ ਦਲ ਤੋਂ ਬਗਾਵਤ ਕਰਤੀ ਸੀ ਕਿ ਜਦੋਂ ਇੱਕ ਸਿੱਖ ਦੀ ਦਸਤਾਰ ਜਿਹੜੀ ਹੈਗੀ ਹੈ ਉਹ ਦਾਅ ਤੇ ਲੱਗੀ ਹੋਵੇ, ਸਾਡੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਜਾਂਦੇ ਹੁਣ ਇੱਕ ਸਿੱਖ ਪ੍ਰਧਾਨ ਮੰਤਰੀ, ਤੇ ਮੈਂ ਬਰਦਾਸ਼ਤ ਨਹੀਂ ਕਰਦਾ, ਮੈਂ ਵੋਟ ਡਾਕਟਰ ਮਨਮੋਹਨ ਸਿੰਘ ਨੂੰ ਪਾ ਰਿਹਾ।
ਹੂੰ ਜੀ।
ਉਹਨਾਂ ਨੇ ਮਨਮੋਹਨ ਸਿੰਘ ਨੂੰ ਵੋਟ ਪਾਈ ਤੇ ਮਨਮੋਹਨ ਸਿੰਘ ਦੀ ਸਰਕਾਰ ਬਚੀ ਸੀ।
ਜੀ।
ਤੇ ਹੁਣ ਮੈਨੂੰ ਤਸੱਲੀ ਇਸ ਗੱਲ ਕਰਕੇ ਕਿ ਜਿਹੜੀ ਪਾਰਟੀ ਨੇ ਉਦੋਂ ਉਹਨਾਂ ਦੀ ਸਰਕਾਰ ਬਚਾਉਣ ਵਾਸਤੇ ਵੀ, ਇੱਕ ਸਿੱਖ ਦੀ ਸਰਕਾਰ ਬਚਾਉਣ ਵਾਸਤੇ ਵੀ ਵੋਟ ਨਹੀਂ ਪਾਈ, ਦੂਜੇ ਲੋਟ ਪਾਈ ਸੀ।
ਹੂੰ ਹੂੰ
ਕੱਲ ਬੀਬੀ ਹਰਸਿਮਰਤ ਕੌਰ ਬਾਦਲ ਨੇ ਇੱਕ ਹੋਰ ਐਲਾਨ ਕਰਤਾ।
ਜੀ।
ਉਹਨਾਂ ਨੇ ਕਹਿਤਾ ਜੀ ਡਾਕਟਰ ਮਨਮੋਹਨ ਸਿੰਘ ਨਿਮਿਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਆਪਣੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੈ।
ਹੂੰ
ਤੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਅਸੀਂ ਰਾਏ ਕਰਕੇ, ਪਰਿਵਾਰ ਦੀ ਪ੍ਰਵਾਨਗੀ ਲੈ ਕੇ, ਬੀਬੀ ਗੁਰਸ਼ਰਨ ਕੌਰ ਨਾਲ ਗੱਲ ਕਰਕੇ ਅਸੀਂ ਮਤਲਬ ਜਿਹੜੀ ਇਹਦੀ ਤਾਰੀਖ ਤੈਅ ਕਰਾਂਗੇ। ਤੇ ਮੈਂ ਸਮਝਦਾ ਚੰਗੀ ਗੱਲ ਹੈ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਸ਼ਖਸੀਅਤ ਹੈ ਇਹਨਾਂ ਨੂੰ ਸਾਡੇ ਸਭ ਤੋਂ ਵੱਡੇ ਧਾਰਮਿਕ ਸਥਾਨ ਸਿੱਖੀ ਦਾ ਧੁਰਾ ਜਿਹੜਾ ਹੈਗਾ ਦਰਬਾਰ ਸਾਹਿਬ, ਉੱਥੇ ਜੀ ਕੋਈ ਪਾਠ ਦਾ ਭੋਗ ਪਾਇਆ ਜਾਂਦਾ ਤੇ ਬਹੁਤ ਵਧੀਆ ਗੱਲ ਹੈ।
ਹੂੰ ਹੂੰ ਜੀ।
ਅਸੀਂ ਮਤਲਬ ਭਾਵੇਂ ਠੀਕ ਹੈ ਵੀ ਬਾਅਦ ਬੜੇ ਦੇਰ ਦੇ ਨਾਲ ਅਸੀਂ ਇਹ ਸ਼ਨਾਖਤ ਤਾਂ ਕੀਤੀ ਹੈ ਨਾ ਕਿ ਸਾਡੇ ਭਾਈਚਾਰੇ ਦੇ ਇੱਕ ਸੱਜਣ ਨੇ, ਇੱਕ ਸ਼ਖਸ ਨੇ, ਇੱਕ ਸਾਊ ਬੰਦੇ ਨੇ ਜਿਹਦੇ ਮੂੰਹ ਦੇ ਵਿੱਚ ਬੋਲ ਨਹੀਂ ਸੀ, ਤੇ ਪਰ ਉਹ ਜਦੋਂ ਬੋਲਦਾ ਸੀ ਤੇ ਉਹਦੇ ਬੋਲ ਦੇ ਅਰਥ ਹੁੰਦੇ ਸੀ।
ਹੂੰ ਜੀ।
ਉਹਨਾਂ ਨਿਮਿਤ ਪਾਠ ਦਾ ਭੋਗ ਪਾਉਣ ਦਾ ਜਿਹੜਾ ਫੈਸਲਾ ਕੀਤਾ ਹੈ ਚੰਗਾ ਸਲਾਹੁਣਯੋਗ ਹੈ। ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਕੱਲ੍ਹ ਅੰਤਿਮ ਅਰਦਾਸ ਸੀ। ਆਪਾਂ ਭਾਵੇਂ ਜਾਤੀ ਤੌਰ ਦੇ ਵਿੱਚ ਸ਼ਰੀਕ ਨਹੀਂ ਹੋ ਸਕੇ, ਲੇਕਿਨ ਸਾਡੀਆਂ ਭਾਵਨਾਵਾਂ ਉਸ ਪਰਿਵਾਰ ਦੇ ਨਾਲ ਹੈ। ਪਰਿਵਾਰ ਨਾਲ ਹਮਦਰਦੀ ਜ਼ਾਹਰ ਕਰਦੇ ਹੋਏ ਅਸੀਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ P T N ਚੌਵੀ ਦੀ ਸਮੁੱਚੀ ਟੀਮ ਵੱਲੋਂ। ਜੀ।
ਹਾਂ ਬਿਲਕੁਲ ਜੀ, ਵਾਕਿਆ ਗੱਲ ਸਹੀ ਹੈ। ਬਹੁਤ ਚੰਗੇ ਤੇ ਭਲੇ ਇਨਸਾਨ ਆ ਢਿੱਲੋਂ ਸਾਹਿਬ, ਬੜੇ ਚਿਰਾਂ ਬਾਅਦ ਆਉਂਦੇ ਆ। ਅੱਜ ਜਿਸ ਤਰ੍ਹਾਂ ਰਾਸ਼ਟਰਪਤੀ ਹੁੰਦੇ ਸੀ ਜੀ ਪਹਿਲਾਂ A P A P J Abdul Kalam, ਉਹ ਤੇ ਜਿਹੜਾ ਮਨਮੋਹਨ ਸਿੰਘ ਆ, ਇਹਨਾਂ ਨੂੰ ਵੀ ਜਾਣੀ ਕਿ ਇੱਕੋ ਕਟਹਿਰੇ ਦੇ ਵਿੱਚ ਯਾਦ ਕੀਤਾ ਜਾਇਆ ਕਰੂਗਾ ਬੜੇ ਲੰਮੇ ਸਮੇਂ ਤੱਕ, ਜਦੋਂ ਤੱਕ ਦੁਨੀਆ ਰਹਿੰਦੀ ਆ।